ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਟਾਈਮ ਹੈ ਜੀ ਸਵੇਰ ਦੇ ਅੱਠ ਵੱਜ ਗਏ ਨੇ ਤੇ ਅਸੀਂ ਅੱਜ ਜਾਣਾ ਚੰਡੀਗੜ੍ਹ। ਜਿਹੜਾ ਤੁਹਾਨੂੰ ਪਤਾ, ਤੁਸੀਂ ਪਿਛਲੇ ਵਲੌਗਾਂ 'ਚ ਦੇਖਿਆ ਸੀ, ਮੇਰਾ ਚੱਕਰ ਜਿਹਾ ਪਿਆ ਹੋਇਆ ਹੈ ਪਾਸਪੋਰਟ ਦਾ, ਸਰਟੀਫਿਕੇਟ ਦਾ, ਤੇ ਉੱਧਰ ਜਾਣਾ ਸੀ। ਰੈਡੀ ਆ ਤੇ ਅਵਤਾਰ ਹੋ ਰਹੇ ਨੇ ਰੈਡੀ। ਇੱਧਰ ਮੈਂ ਚਾਹ ਪੀ ਲਾਂ। ਲਓ ਜੀ, ਆਪਾਂ ਚਾਹ ਪੀ ਲਈਏ। ਗਰਮੀ ਇੰਨੀ, ਨਿਕਲਣ ਨੂੰ ਦਿਲ ਨਹੀਂ ਕਰਨ ਡਿਆ ਏਸੀ ਥੱਲੋਂ। ਐਂ ਕਰਾਂ ਕਿ ਚੁੱਪ ਕਰਕੇ ਇੱਥੇ ਬੈਠੇ ਰਹੋ, ਕਿਤੇ ਨਹੀਂ ਜਾਣਾ। ਤੁਸੀਂ ਕਾਹਤੋਂ ਖੁਸ਼ ਹੋ ਰਹੇ? ਤੁਹਾਨੂੰ ਨਹੀਂ ਗਰਮੀ ਲੱਗ ਰਹੀ?
ਮੈਨੂੰ ਬਹੁਤ, ਅੱਜ ਤਾਂ ਮੌਸਮ ਠੰਡਾ ਹੈ।
ਹਮ, ਤੇ ਕੁਲਵਿੰਦਰ ਵੀ ਆਇਆ, ਕੁਲਵਿੰਦਰ ਨੇ ਜਾਣਾ ਸਾਡੇ ਨਾਲ।
ਹੂੰ।
ਕੁਲਵਿੰਦਰ ਵੱਲ ਕੈਮਰਾ ਕਰੋ, ਕੁਲਵਿੰਦਰ ਦਿਖਾਓ।
ਕੁਲਵਿੰਦਰ ਦਿਖ ਰਿਹਾ ਹੈ।
ਉੱਥੇ ਹੀ ਆ, ਜਿੱਥੇ ਇੱਕ ਫੜਾ ਦੀ ਆਪਾਂ ਅਵਤਾਰ ਨੇ ਉਸੇ ਪੋਚ ਖੜੇ ਰਹਿਣਾ ਕੈਮਰਾ ਲੈ ਕੇ। ਤੇ ਰੋਟੀ ਰੋਟੀ ਖਾ ਲਈ ਜੀ ਆਪਾਂ ਨੇ ਤੇ ਬਸ ਤਿਆਰੀ ਆਪਣੀ ਚੰਡੀਗੜ੍ਹ ਦੀ ਤੇ ਅੱਜ ਫੇਰ ਨਾ ਮੌਹਾਲੀ ਦੀ।
ਚੰਡੀਗੜ੍ਹ ਮੌਹਾਲੀ ਇੱਕ ਹੀ ਚੀਜ਼ ਹੈ।
ਹਾਂ, ਸੇਮ ਹੀ ਹੈ। ਆਪਾਂ ਥੋੜਾ ਮੌਹਾਲੀ ਕਹਿ ਸਕਦੇ ਨਾ, ਆਪਾਂ ਜਾਣਾ ਜਿਹੜੀ ਜਗ੍ਹਾ ਤੇ ਆਪਾਂ ਉਸ ਜਗ੍ਹਾ ਨੂੰ ਕਹਿ ਸਕਦੇ ਹਾਂ, ਮੌਹਾਲੀ ਜਾਣਾ ਆਪਾਂ ਨੇ।
ਅੱਜ ਚੱਲਿਆ ਪੰਜਾਬ ਐਜੂਕੇਸ਼ਨ ਬੋਰਡ, ਜਿੱਥੋਂ ਸਾਨੂੰ ਸਰਟੀਫਿਕੇਟ ਮਿਲਦੇ ਨੇ ਹੈਂ।
ਹਮ, ਪਤਾ ਨਹੀਂ ਕੀ ਦਿਖਾਉਣ ਜਾਣਾ ਉਹਨਾਂ ਨੂੰ ਕਿ ਆਹ ਜਿਹੜਾ ਭੇਜਿਆ ਜੀ ਇਹ ਕੀ ਹੈ। ਉਹ ਜਿਹੜਾ ਸਰਟੀਫਿਕੇਟ ਦੇ ਉੱਪਰ ਲਿਖਿਆ ਹੋਇਆ ਨਾ, ਜਿਹੜਾ ਨਾਮ ਮੇਰਾ ਲਿਖਿਆ ਹਨਾ, ਮੰਮੀ ਡੈਡੀ ਦਾ, ਜਾਂ ਉਹ ਪੈਨ ਦੇ ਨਾਲ, ਬਲੈਕ ਪੈਨ ਦੇ ਨਾਲ ਲਿਖਿਆ ਨਾ, ਹਾਂ, ਬਲੈਕ ਪੈਨ ਦੇ ਨਾਲ ਲਿਖਿਆ ਹੋਇਆ ਤੇ ਉੱਥੇ ਉਹਨਾਂ ਨੂੰ ਐਂ ਲੱਗਿਆ ਕਿ ਪਤਾ ਨਹੀਂ ਇਹ ਓਰੀਜਨਲ ਵੀ ਹੈਗਾ ਕਿ ਨਹੀਂ।
ਹੂੰ।
ਤੇ ਅੱਜ ਅਸੀਂ ਉੱਧਰ ਜਾਣਾ, ਦੇਖਦੇ ਹਾਂ ਕੀ ਬਣਦਾ। ਬਣੇ ਰਹੋ ਵਲੌਗ 'ਚ। ਤੇ
ਭਾਬੀ ਨੂੰ ਸਰਕਾਰੀ ਜੋਬ ਮਿਲਣ ਵਾਲੀ ਹੈ।
ਵੀ ਪਾਸਪੋਰਟ ਪਾਸਪੋਰਟ ਬਣ ਜੇ ਉਹੀ ਬਹੁਤ।
ਉਹ ਜਿਹੜੇ ਵਲੌਗ ਵਲੌਗ ਜਿਹੜੇ ਆ ਰਹੇ ਬਹੁਤ ਇੰਟਰਸਟਿੰਗ ਆਉਣਗੇ ਕਿ ਜੌਬ ਕਦੋਂ ਵੀ ਮਿਲ ਸਕਦੀ ਮੈਨੂੰ।
ਹਾਂ।
ਹਾਂ, ਤਾਂ ਕਰਕੇ ਥੋੜ੍ਹਾ ਅਸੀਂ ਵੈਰੀਫਿਕੇਸ਼ਨ ਕਰਵਾਉਣ ਵਾਸਤੇ ਸਰਟੀਫਿਕੇਟ ਠੀਕ ਕਰਾ ਰਹੇ ਹਾਂ।
ਠੀਕ ਹੈ, ਮੈਂ ਤੁਹਾਡੇ ਨਾਲ ਹਾਂ ਕਿ ਕਿ ਸਰਕਾਰੀ ਕੰਮ ਪਤਾ ਤੁਹਾਨੂੰ ਕਿ ਸਹੀ ਹੋਣੇ ਚਾਹੀਦੇ ਨੇ, ਹਨਾ?
ਹਾਂ, ਡਾਕੂਮੈਂਟ ਸਹੀ ਹੋਣੇ ਚਾਹੀਦੇ ਨੇ ਆਪਣੇ।
ਹਾਂ, ਡਾਕੂਮੈਂਟ ਸਹੀ ਹੋਣੇ ਚਾਹੀਦੇ। ਬਸ ਉਹੀ, ਬਸ ਅੱਜ ਅਸੀਂ ਕਰਾਉਣ ਚੱਲੇ ਹਾਂ। ਸਾਰੇ ਰੈਡੀ ਆ, ਬਸ ਅਵਤਾਰ ਵੀ ਰੈਡੀ ਹੋ ਗਏ ਨੇ। ਆਪਾਂ ਫਟਾਫਟ ਨਿਕਲਣਾ। ਟਾਈਮ ਅੱਠ ਵੱਜ ਗਏ ਨੇ, ਤੁਸੀਂ ਕਹਿੰਦੇ ਸੱਤ ਵਜੇ ਚੱਲਣਾ।
ਚਲ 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 ਚਲ।
ਅਸਲ ਤਾਂ ਦੰਪੂ ਦੰਪੂ ਸੁੱਤਾ ਪਿਆ ਨਾ, ਸਕੂਲ ਦੀ ਛੁੱਟੀਆਂ ਹੋ ਗਈਆਂ।
ਹਾਂ ਸੱਚ, ਗਰਮੀਆਂ ਕਰਕੇ ਸਰਕਾਰ ਨੇ ਛੁੱਟੀਆਂ ਕਰਤੀਆਂ ਨੇ ਤੇ
ਹੂੰ।
ਇਹ ਦਮੂ ਸਾਡਾ
ਬੱਚੇ ਆ ਆ ਲੱਗਣ ਡੀਆਂ ਕਲਾਸਾਂ,
ਤੇ ਦਮਨ ਪੂਰਾ ਲਾਹਾ ਲੈ ਰਹੀ ਛੁੱਟੀਆਂ ਦਾ।
ਇਹ ਕਲਾਸਾਂ ਲੱਗਣ ਡੀਆਂ ਦੇਖੋ, ਅੱਠ ਵਜੇ ਕਲਾਸ ਸੀ ਆਨਲਾਈਨ।
ਹਾਂ।
ਉਹ ਦੂਜੇ ਲਾ ਰਹੇ ਨੇ ਫਤਿਹ ਹੋਰੀ।
ਉਹ ਸੁੱਤੇ ਪਏ, ਸਾਢੇ ਨੌ ਵਜੇ ਕਲਾਸ ਲੱਗਣੀ ਉਹਨਾਂ ਦੀ।
ਹੂੰ
ਇੱਧਰ ਸਾਡੇ ਪੀਏ ਸਾਹਿਬ ਆ ਗਏ।
ਨਹੀਂ, ਉਹ ਬਾਜੀ ਗਿਆ ਵੀ ਇਹ ਸਾਹਿਬ ਬੰਦ ਕਰ ਰਿਹਾ।
ਨਾ ਨਾ, ਇਹ ਕਹਿੰਦੇ ਸੀ
ਇਹ ਇੱਥੋਂ ਲਾ, ਰਿਮੋਟ ਤੋਂ, ਰਿਮੋਟ ਤੋਂ ਕਰ ਕੁਲਿੰਦਰ। ਸੀ ਏ ਤੇ ਲਾ ਤਾਂ ਹੋਊਗੀ ਕੂਲਿੰਗ।
ਆਉਂਦੀ ਬੋਰਡ ਚੱਲਦੀ ਹੈ ਇੱਥੋਂ।
ਬਾਕੀ ਬੂਹਾ ਵੀ ਖੁੱਲਿਆ, ਰਿਮੋਟ ਕਿੱਥੇ ਆ?
ਇੱਥੋਂ ਲੱਗ ਹੀ ਰਿਹਾ ਸੀ ਇਹ।
ਲੱਗੂਗਾ, ਲੱਗੂ। ਇੱਥੋਂ ਨਹੀਂ ਲੱਗਣਾ, ਇੱਥੋਂ ਨਹੀਂ ਲੱਗਣਾ। ਦਮਨ, ਰਿਮੋਟ ਫੜਾ ਚਾਚੂ ਨੂੰ ਥੱਲੋਂ।
ਆ ਪਿਆ।
ਹਾਂ, ਇੱਥੋਂ ਲਾ। ਕੁਲਵਿੰਦਰ ਕਹਿੰਦਾ ਕੂਲਿੰਗ ਘੱਟ, ਇਹਦੀ ਕੂਲਿੰਗ ਵੱਧ ਕਰਨੀ ਆਪਾਂ ਨੇ।
ਹੋਰ ਕੀ ਲੱਗ ਗਿਆ ਇਹ?
ਕਰ ਕਰ, ਉਹ ਤੋਂ ਪਰਲਾ ਬਟਨ ਉਹਦੇ ਉੱਪਰ।
ਆਹ ਵਾਲਾ।
ਇੱਧਰ ਇੱਧਰ ਲੈ, ਮੈਨੂੰ ਫੜਾ, ਤੈਨੂੰ ਨਹੀਂ ਹਿਸਾਬ ਆਉਣਾ।
ਆ ਗਿਆ, ਆ ਗਿਆ।
ਆ ਗਿਆ, ਆ ਗਿਆ। ਹਾਂ ਹਾਂ, ਕਰ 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 ਕਰ, ਬਸ।
ਹੁਣ ਚੱਲੋ ਦੇਖੋ ਫਰਾਟੇ ਨਾਲ।
ਹੁਣ ਦਮਨ ਨੇ ਹੁਣ ਨਹੀਂ ਉੱਠਣਾ।
ਹਾਂ
ਮੈਂ ਤੇ ਅੱਜ ਉੱਥੇ
ਕੁਲਵਿੰਦਰ, ਦਮਨ ਦੇ ਘੜੀ ਲਾ ਕੇ ਸੁੱਤੀ।
ਹਾਂ, ਮੈਂ ਉਹੀ ਦੇਖਿਆ, ਮੈਂ ਕਿਹਾ ਘੜੀ ਦਮੂ ਦੀ ਪਤਾ ਕਿੱਥੋਂ ਲਿਆਂਦੀ ਕਰ ਦਮੂ ਨੇ ਘੜੀ ਇਹ।
ਦਮੂ ਦੀ ਫਰੈਂਡ ਨੇ ਦਿੱਤੀ ਬਰਥਡੇ ਤੇ।
ਅੱਛਾ, ਦਿਲ ਕਿੰਨਾ ਪਿਆ, ਇੱਕ ਕੋਈ ਇਹਨੂੰ ਚੈਨੀ ਦਿੰਦਾ ਹੈ, ਕੋਈ ਇਹਨੂੰ ਘੜੀਆਂ ਦਿੰਦਾ ਹੈ।
ਹੂੰ, ਬਰਥਡੇ ਗਿਫਟ ਹੈ ਇਹ। ਗੁਰਮਨ ਨੇ ਚੈਨ ਦਿੱਤੀ ਹੈ, ਉਹਨੇ ਘੜੀ ਦਿੱਤੀ ਹੈ ਤੇ ਦਮਨ ਲਾ ਕੇ ਸੌਂਦੀ।
ਹਾਂ, ਐਵੇਂ ਤਾਂ ਨਹੀਂ ਪਿਆਰ ਕਰਦੀ ਸਹੇਲੀ ਨੂੰ ਦਮੂ।
ਇੰਨਾ ਪਿਆਰ ਹੈ, ਘੜੀ ਲਾ ਕੇ ਸੁੱਤੀ ਇਹਦੇ ਲੈ।
ਹਾਂ,
ਬੂਟ ਪਾ ਲਓ ਤੁਸੀਂ, ਪਾ ਲਏ?
ਪਾਣੀ
ਰੈਡੀ ਹੋ? ਬਸ ਫੇਰ ਕਮੈਂਟ ਆ ਜਾਣਾ ਉਹੀ ਟੀ-ਸ਼ਰਟ ਹੈ।
ਸਾਡੇ ਕੋਲ ਹੈ ਹੀ ਇਹੀ ਟੀ-ਸ਼ਰਟ ਹੀ ਹੈ।
ਆ ਗਿਆ ਹੈ।
ਅਵਤਾਰ, ਛੁੱਟੀ ਲਈ ਤਾਂ ਲੈਪਟਾਪ ਤਾਂ ਕੀ ਕਰਨਾ ਤੁਸੀਂ?
ਇੰਡਸਇੰਡ ਬੈਂਕ ਆਹ
ਹੂੰ
ਹੂੰ ਇਹਦਾ ਰੁਪਏ ਕ੍ਰੈਡਿਟ ਕਾਰਡ ਹੈ ਯਾਰ।
ਕੀ ਕ੍ਰੈਡਿਟ ਕਾਰਡ ਆ ਗਿਆ ਤੇ
ਹੂੰ ਹੂੰ ਪਤਾ ਨਹੀਂ ਕਿੰਨੇ ਕੁ ਕ੍ਰੈਡਿਟ ਕਾਰਡ ਬਣਾ ਰੱਖੇ ਨੇ, ਕ੍ਰੈਡਿਟ ਮੂੰਹ 'ਚ ਹੀ ਰਹਿ ਗਿਆ।
ਹੂੰ
ਲਿਓ। ਹਾਂ, thank you ਯਾਰ, ਮੇਰੇ ਲਈ ਵਾਚ ਕੱਢੀ। ਅਵਤਾਰ, ਮੇਰਾ ਸੂਟ ਤਾਂ ਦਿਖਾ ਦਿਓ ਇੱਕ ਮਿੰਟ।
ਨਾ ਦੇਖੋ।
ਮੈਂ ਇੰਨਾ ਕੁਝ ਬੋਲ ਲਿਆ, ਅਵਤਾਰ ਨੇ ਕੈਮਰਾ ਔਨ ਨਹੀਂ ਕੀਤਾ। ਤੇ ਲੋ ਜੀ, ਅਸੀਂ ਚੱਲੇ ਆਂ ਤੇ ਅੱਜ ਮੈਂ ਸੂਟ ਜਿਹੜਾ ਨਵਾਂ ਵੇਅਰ ਕੀਤਾ ਤੇ ਆਫ ਵਾਈਟ ਸਲਵਾਰ ਹੈ, ਨਾਲ ਆਫ ਵਾਈਟ ਦੁਪੱਟਾ, ਤੇ ਇਹ ਜਿਹੜਾ ਇਹ ਸੂਟ ਵੀ ਚੰਡੀਗੜ੍ਹ ਤੋਂ ਹੀ ਆਇਆ, ਨਵੀਂ ਪਈ।
ਆ ਤੇ ਚੱਪਲ ਵੀ I think ਨਵੀਂ ਪਾਈ ਹੈ।
ਇਹ ਇਹ ਤੁਸੀਂ ਅਮਨ ਦੇ ਵਲੌਗ 'ਚ ਦੇਖਿਓ ਜਦੋਂ ਸ਼ਾਪਿੰਗ ਕੀਤੀ ਸੀ ਆਪਣੀ ਸਰਬਜੀਤ ਭੈਣ ਲਈ।
ਉਸਨੇ ਪਾ ਦਿੱਤਾ ਸੀਗਾ ਇਹਦਾ ਉਹ ਸ਼ਾਰਟਸ।
ਹਾਂ, ਸ਼ੋਰਟਸ ਪਾਤੀ। ਮੈਂ ਕਿਹਾ ਬਸ ਆਉਣ ਵਾਲਾ ਵਲੌਗ ਹੈ, ਤੁਸੀਂ ਤਿਆਰ ਰਹੋ। ਮੈਂ ਕਿਹਾ ਜੁੱਤੀਆਂ ਦਾ ਕੱਲ ਪਾਤਾ ਵਲੌਗ, ਜਿਹਨੇ ਨਹੀਂ ਦੇਖਿਆ ਜਾ ਕੇ ਜ਼ਰੂਰ ਚੈੱਕ ਕਰਿਓ ਮੇਰੇ ਚੈਨਲ Bassi Family ਤੇ, ਮਿਸਟਰ ਐਂਡ ਮਿਸਿਸ ਬਾਸੀ ਤੇ ਵੀ ਹੈਗਾ।
ਕਿਹੜੇ ਚੈਨਲ 'ਚ ਹੈ? ਹਾਂ, Bassi Family. ਅੱਛਾ,
ਹੂੰ, ਅੱਧੀਆਂ ਉਸ ਚੈਨਲ ਤੇ ਦਿਖਾਈਆਂ ਹੋਈਆਂ ਜੁੱਤੀਆਂ ਤੇ ਅੱਧੀਆਂ ਇੱਥੇ ਦਿਖਾਈਆਂ ਹੋਈਆਂ। ਅਰੇ ਸਿਮੂ ਦੀ ਫੋਟੋ।
ਚਲੋ ਆਪਾਂ ਹੋਰ ਲੇਟ। ਸਿੰਮੂ ਦੀ ਫੋਟੋ ਬੰਦ ਹੋ ਗਏ।
ਹੂੰ,
ਹੂੰ, ਇਹ ਸਿੰਮੂ ਲੱਗ ਗਈ ਸੀ।
ਨਾ ਨਾ, ਮੈਂ ਲਾਈ ਇਹ ਬਾਅਦ ਚ।
ਅੱਛਾ, ਹਾਂ, ਉਹ ਉਹ ਤਾਂ ਗਈ ਹੋਈ ਸੀ ਨਾ।
ਹੂੰ, ਆਪਣੀ ਮਰਜ਼ੀ, ਜਿਹੜੀ ਮਰਜ਼ੀ ਲਾ।
ਕੋਈ ਚੱਲੀਏ, ਲੇਟ ਹੋ ਗਏ ਆਪਾਂ ਆਪਾਂ ਨੂੰ
ਚੱਲ
ਚਲੋ ਚਲੋ ਚਲੋ
ਪਹੁੰਚਣ ਲੱਗੇ, ਟਾਈਮ ਲੱਗਣਾ।
ਚੱਲ ਚੱਲ ਚੱਲ।
ਚਲੋ, ਮੇਰੀ ਕੁੱਟ ਪਚਾ। ਤੇ ਲੋ ਜੀ, ਅਸੀਂ ਚੱਲੇ ਆਂ ਤੇ ਇੱਧਰ ਨਾਨੀ ਦੋਤੀ ਘਰੇ ਰਹਿਣਗੀਆਂ। ਦੋਤੀ ਸੁੱਤੀ ਪਈ ਹੈ। ਮੰਮੀ, ਉਠਾ ਕੇ ਰੋਟੀ ਰੋਟੀ ਬਣਵਾ ਲਿਓ ਚੰਗਾ। ਦੋਨੇ ਨਾਨੀ ਦੋਤੀ ਕੰਮ ਕਰ ਲਿਓ ਅੱਜ, ਸਾਰੇ ਘਰ ਦੇ ਕੰਮ ਤੁਸੀਂ ਕਰਨੇ ਦੋਨਾਂ ਜਾਣੀਆਂ ਨੇ, ਠੀਕ ਹੈ? ਅਸੀਂ ਆਏ ਤੇ ਗਏ ਆ। ਮੈਂ ਨੇਲ ਪੇਂਟ ਗੱਡੀ ਚਲਾਉਣਾ। ਚਲੋ ਬਾਏ ਦਮਨ, ਦਮਨ ਬਾਏ। ਕੀ ਰਹਿ ਗਿਆ? ਦੁੱਧ ਉੱਬਲ ਗਿਆ। ਓਹੋ, ਤਾਰ ਦੀ ਡਿਊਟੀ ਲਾਈ ਹੋਈ ਹੈਵੀ। ਇੱਕ ਬੋਤਲ ਬੜੀ ਪਾਣੀ ਦੀ
ਇੱਕ ਹੀ ਲੈ ਕੇ ਚੱਲਿਆ ਤਾਂ ਰੱਖ ਦਿੰਦਾ ਅੰਦਰ।
ਹੈਂ। ਉਹ ਮੇਰਾ ਪਰਸ ਪਾ, ਉਹਦੇ ਚ ਆਧਾਰ ਕਾਰਡ ਆ। ਆਹ ਦੇ।
ਤੇ ਉਹ
ਕੀ
ਭੁੱਲ ਚੱਲੇ ਸੀ ਨਾ।
ਭੁੱਲ ਚੱਲੀ ਸੀ ਤੇ ਹੋਰ ਚੈੱਕ ਕਰ ਲੈ ਇੱਕ ਵਾਰੀ ਖੋਲ ਕੇ।
ਆਧਾਰ ਕਾਰਡ, ਏਟੀਐਮ ਪੇਟੀਐਮ,
ਏਟੀਐਮ ਊਟੀਐਮ ਸਾਰਾ ਕੁਝ ਵਿੱਚ ਹੀ ਹੈ, ਸਾਈਡ ਤੇ ਹੀ ਹੋਏਗਾ ਸਾਰਾ ਕੁਝ।
ਆਧਾਰ ਕਾਰਡ ਹੈਗੇ ਨੇ।
ਪੈਨ ਕਾਰਡ ਨਹੀਂ ਉਤਰ ਮੇਰਾ ਲੱਭਿਆ, ਬੋਲਦੇ ਨਹੀਂ,
ਕਿੱਥੇ ਦਾ?
ਹੂੰ
ਪੈਨ ਕਾਰਡ ਨਹੀਂ ਲੱਭਿਆ
ਪੈਨ ਕਾਰਡ ਹੀ ਲੱਭਿਆ।
ਨਾ।
ਪੈਨ ਕਾਰਡ
ਮੰਮੀ ਨਾਲ ਹੀ ਤੂੰ ਕਰੀਮ ਲਾਉਣ ਲੱਗ ਪਈ ਸਵੇਰੇ। ਹਾਂ, ਅੱਛਾ, ਲਾ ਕੇ ਦੇਖਣ ਲੱਗੀ। ਚੱਲ ਲਾ ਕੇ ਦੇਖੋ, ਫਿਰ ਮੈਂ ਲਿਆ ਦੂੰਗੀ ਤੁਹਾਨੂੰ। ਆਹ ਬਹੁਤ ਵਧੀਆ ਧੁੱਪ ਵਾਸਤੇ, ਧੁੱਪ ਵਾਸਤੇ ਆ।
ਆਹੋ, ਤੇ ਮੈਂ
ਧੁੱਪੇ ਤੋਂ ਹੀ ਕੰਮ, ਬੂਟਿਆਂ ਨੂੰ ਪਾਣੀ ਲਾ ਲਓ ਤੁਸੀਂ, ਮੈਂ ਪਰਾਂ ਕਰਾਂ ਜਰਾ।
ਪਰਾਂ ਕਰ ਹਾਂ ਜਰਾ। ਫੇਰ ਕਹਿਣਾ
ਹਾਂ ਦੇਖੋ, ਮੰਮੀ ਸਾਡੀ ਚੋਰੀ ਚੋਰੀ ਕੀ ਕੰਮ ਕਰਨ ਲਈ ਦੇਖੋ।
ਜਾ।
ਹੈ ਫੜਾਇਆ ਸੀ ਉਸ ਕਮਰੇ 'ਚ। ਚਲੋ ਬਾਏ, ਠੀਕ ਹੈ। ਦਮਨ, ਸਬਜ਼ੀ ਬਣੀ ਪਈ ਹੈ, ਫੁਲਕੇ ਲਾ ਲਿਓ, ਠੀਕ ਹੈ। ਆਟਾ ਵੀ ਗੁੱਝਿਆ ਪਿਆ। ਦੇਖੋ ਕਿੰਨਾ ਟਾਈਮ ਲੱਗਣਾ ਉੱਥੇ, ਟਾਈਮ ਨਹੀਂ ਦੱਸ ਸਕਦੇ ਅਸੀਂ। ਚਲੋ ਠੀਕ ਹੈ, ਰਾਤ ਦਾ ਅਸੀਂ ਆਹੀ ਖਾ ਲਾਂਗੇ, ਤੁਸੀਂ ਤਾਂ ਤੁਰ ਜਾਣਾ ਪਿੰਡ। ਸੂਟ ਆਪਣਾ ਉਹ ਗ੍ਰੇ ਜਿਹਾ ਪਾ ਦਿਓ, ਪ੍ਰੈਸ ਕਰ ਦਿਓ ਦਮਨ। ਹਾਂ ਹਾਂ ਤੇ ਚਲੋ ਜੀ, ਮੰਮੀ ਨੇ ਪਿੰਡ ਜਾਣਾ ਸ਼ਾਮ ਨੂੰ ਤੇ ਅਸੀਂ ਵੀ ਨਿਕਲੀਏ। ਹੈਂ, ਗੱਦੀ ਗੱਦੀ ਕਿੱਥੇ ਮੰਮੀ? ਆ ਪਈ।
ਮੋਹਾਲੀ ਪੰਜਾਬ ਬੋਰਡ ਐਜੂਕੇਸ਼ਨ
ਚੱਲੀਏ। ਗੱਡੀ ਇੰਨੀ ਗੰਦੀ ਕੀਤੀ ਪਈ ਕੁਲਿੰਦਰ।
ਮੋਹਾਲੀ ਪੰਜਾਬ।
ਖੜ ਜਾ, ਦੁਬਾਰਾ ਆਪਣਾ।
ਚਲੋ।
All right, I'm setting your destination to Sahibzada Ajit Singh Nagar.
ਹਾਂਜੀ, ਚੱਲੀਏ। Harjeet Singh Nagar.
ਨਾ ਫਿਰ ਬੋਲ ਫਿਰ ਇਹ 'ਚ ਭੈਣ ਨੂੰ ਦੱਸ।
ਭੈਣ ਨੂੰ ਦੱਸੋ ਕਿੱਥੇ ਜਾਣਾ।
ਹੂੰ, ਹਟ ਜਾ, ਬੋਲੋ।
Punjab School Education Board Mohali.
Very good,
Got it.
ਉਹ ਦੇਖੋ ਜੀ,
ਸਮਝ ਗਈ।
I'm setting your destination to Punjab School
ਅਵਤਾਰ ਦੀ ਮਨ ਦੀ ਭੈਣ ਹੈ,
ਅਵਤਾਰ ਦਾ ਹਾਂ
Education Board.
ਚੱਲਦੀ ਅਵਤਾਰ ਦੀ।
ਮੰਨਦੀ ਹੈ।
ਇਹ ਬੜਾ ਵਧੀਆ ਕੰਮ ਆ, ਸਿੱਧਾ ਉੱਥੇ ਹੀ ਜਾਵਾਂਗੇ।
ਇੱਕ ਸੌ ਛੱਤੀ ਕਿਲੋਮੀਟਰ ਹੈ, ਇੱਕ ਸੌ ਛੱਤੀ ਕਿਲੋਮੀਟਰ, ਦੋ ਘੰਟੇ ਛੱਤੀ ਮਿੰਟ ਦਾ ਰਸਤਾ ਹੈ।
ਕਿੰਨਾ? ਲਓ ਜੀ, ਇੱਕ ਸੌ ਛੱਤੀ ਕਿਲੋਮੀਟਰ। ਕੋਈ
ਕਹਿੰਦੀ ਤੁਸੀਂ ਲੈਫਟ ਜਾਣਾ ਸੀਗਾ ਪਿੱਛੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਇਧਰੋਂ ਇਧਰੋਂ ਚੱਲਾਂਗੇ ਜਿਹੜਾ ਹੈਗਾ।
ਅੱਛਾ, ਇਹ ਮੈਂ ਇਹ ਕਹਿੰਦੀ ਵੱਡੇ
ਮਲੇਰਕੋਟਲੇ ਵੱਲੋਂ ਜਾਣਾ,
ਹੂੰ ਮਲੇਰਕੋਟਲੇ ਵੱਲੋਂ ਨਹੀਂ ਜਾਣਾ। ਲਓ ਜੀ, ਅਸੀਂ ਚੱਲ ਪਏ ਹਾਂ ਇੱਥੋਂ ਹੁਣ ਤੇ ਸਾਡਾ ਜਿਹੜਾ ਰੂਟ ਹੋਊਗਾ ਉਹ ਹੋਊਗਾ ਇੱਥੋਂ ਨਾਭਾ, ਨਾਭੇ ਤੋਂ ਭਾਦਸੋਂ, ਭਾਦਸੋਂ ਤੋਂ ਸਰਹੰਦ, ਸਰਹੰਦ ਤੋਂ ਫਿਰ ਮੋਹਾਲੀ। ਥੋੜਾ ਜਿਹਾ ਲੌਂਗ ਚੱਲ ਲੈ ਕੇ ਜਾ ਰਹੇ ਹਾਂ। ਲੌਂਗ ਤਾਂ ਨਹੀਂ, ਸ਼ਾਰਟਕਟ ਹੈ, ਪਰ ਥੋੜਾ ਜਿਹਾ ਮੋੜ ਕੋੜ ਇੱਧਰ ਜ਼ਿਆਦਾ ਹੋਣਗੇ।
ਮੋੜ ਕੋੜ ਵੀ ਜ਼ਿਆਦਾ ਨੇ ਤੇ ਰਸਤਾ ਵੀ ਜ਼ਿਆਦਾ ਥੋੜਾ ਖਰਾਬ ਹੈ ਉਧਰ।
ਪਰ ਰਸਤਾ ਸਾਫ਼ ਹੈ। ਨਹੀਂ ਨਹੀਂ ਨਹੀਂ, ਆਪਾਂ ਉਦਣ ਆਏ ਕਿੱਧਰੋਂ ਆਏ ਆ?
ਹਾਂ, ਨਹੀਂ ਨਹੀਂ, ਉਹ ਇੱਧਰੋਂ ਹੀ ਆਏ ਆ, ਉਹ ਬਹੁਤ ਈਜ਼ੀਲੀ ਆਏ ਆ, ਕੋਈ ਜ਼ਿਆਦਾ ਇੰਨਾ ਉਹ ਨਹੀਂ ਹੈਗਾ।
ਹਾਂ, ਉਹ ਸਾਫ਼ ਹੈ। ਹਾਂ, ਨਹੀਂ ਬਾਹਲਾ ਨਹੀਂ,
ਤੇ ਇੱਧਰੋਂ ਜੇ ਇੱਧਰੋਂ ਜਾਂਦੇ ਆ ਤਾਂ ਸਾਨੂੰ ਘੱਟੋ ਘੱਟ ਵੀ ਤਿੰਨ ਟੋਲ ਪਲਾਜ਼ੇ ਪੇ ਕਰਨੇ ਪੈਣੇ ਨੇ, ਤੇ ਇੱਧਰੋਂ ਜਾਵਾਂਗੇ ਤਾਂ ਇੱਧਰ ਦੀ ਆਪਾਂ ਨੂੰ ਕੋਈ ਟੋਲ ਪਲਾਜ਼ਾ ਨਹੀਂ ਆਊਗਾ, ਸਿਰਫ ਆਪਾਂ ਨੇ ਪਹੁੰਚਣਾ ਹੀ ਹੈ। ਤੇ ਇਹ ਸਾਡੇ ਲਈ ਮਤਲਬ ਕਿ ਰੂਟ ਜਿਹੜਾ ਵਧੀਆ ਰਹੂਗਾ।
Take the
ਵਧੀਆ ਰੂਟ ਹੈ।
ਹੂੰ
next left, then make a U-turn.
ਤੇ ਆਪਾਂ ਇੱਧਰ ਕੀ ਕਹਿੰਦੇ ਨੇ ਉਹ ਸੰਗਰੂਰ ਦੇ ਵਿੱਚ ਉਧਰ ਹੀ ਜਾਵਾਂਗੇ, ਕੀ ਕਹਿੰਦੇ ਨੇ ਉਹ ਸੀਟਾਂ ਵਾਲੀ ਸਾਈਡ ਤੇ ਛਿੰਟਾ ਵਾਲਾ।
ਛਿੰਟਾ ਛਿੰਟਾ ਵਾਲਾ। ਹੂੰ ਹਾਂ,
ਉਹੀ ਰਸਤਾ ਭੀੜ ਹੈ, ਬਾਕੀ ਤਾਂ ਸਹੀ ਹੈ।
ਨਹੀਂ, ਰਸਤਾ ਠੀਕ ਹੈ, ਬਾਕੀ ਇੰਨੀ ਟ੍ਰੈਫਿਕ ਹੁੰਦੀ ਨਹੀਂ ਗੀ ਉੱਧਰ।
ਨਾ ਉਹ ਭਾਦਸੋਂ ਤੱਕ ਰੋਡ ਵੀ ਵਧੀਆ ਬਣ ਗਿਆ ਹੁਣ।
Make a U-turn.
ਹੂੰ
ਭੈਣ ਤਾਂ ਮਨਾ ਕਰੀ ਜਾਂਦੀ ਹੈ sir.
In eight hundred meters, at the roundabout, take the third
ਭੈਣ ਕਹਿੰਦੀ ਨਾ ਜਾਓ।
ਭੈਣ ਕਹਿੰਦੀ ਵੱਡੇ ਰੋਡ
ਉਹਨੇ
exit onto National
ਜਾਓ।
ਉਹਨੇ ਰਸਤਾ ਗਲਤ ਦਿਖਾਤਾ ਨਾ, ਉਹਨੇ ਦੱਸ ਉਹਨੇ ਹਾਈਵੇ ਦਿਖਾਤਾ, ਉਹਨੂੰ ਕੀ ਪਤਾ ਵੀ ਅਸੀਂ ਟੋਲ ਪਲਾਜ਼ੇ ਬਚਾਉਂਦੇ ਫਿਰਦੇ ਆ।
Highway fifty-two.
ਭੈਣ ਕਹਿੰਦੀ ਤੁਸੀਂ ਟੋਲ ਪਲਾਜ਼ੇ ਲਾਓ।
ਟੋਲ ਪਲਾਜ਼ਾ ਉਹ
ਇਹਦਾ ਰੂਟ ਚੇਂਜ ਡਾਈਵਰਟ ਕਰ ਦੇਣਾ।
ਆਹ ਵਾਲਾ ਕਰ ਦਈਏ।
ਹਾਂ, ਇਹ ਵਾਲਾ ਨਹੀਂ।
ਹਾਂ, ਇਹੀ
ਚੱਲ ਤੂੰ ਚੱਲ, ਦੇਖਦੇ ਆ ਕੀ ਬਣਦਾ ਵਾ, ਇੱਕ ਮਿੰਟ ਬਾਅਦ ਚੈੱਕ ਕਰਦਾ।
ਇੱਥੋਂ ਤੱਕ ਤਾਂ ਪਤਾ ਹੀ ਹੈ, ਚਿੰਟਾ ਵਾਲੇ ਤਾਂ ਨਾਭੇ ਤੱਕ ਤਾਂ ਅੱਗੋਂ ਜਾ ਕੇ ਕਰ ਲਿਓ।
ਹਾਂ,
ਆਈ ਗੱਡੀ ਸ਼ਾਂਤੀ ਆਈ, ਏਸੀ ਲੱਗਿਆ ਤਾਂ।
ਤੋ ਤੁਸੀਂ ਆਪਣੀ ਦਵਾਈਆਂ ਖਾ ਰਹੇ ਹੋ?
ਹਾਂ ਖਾ ਮੈਂ ਦਵਾਈਆਂ, ਦੇਖੋ ਝੋਲਾ ਮੇਰੇ ਨਾਲ ਹੈ। ਤੁਹਾਡਾ ਕੈਮਰਾ ਮੈਨੂੰ ਲੱਗਦਾ ਗਲਤ ਆ, ਭੈਣ ਭੈਣ ਭਰਾਵਾਂ ਨੇ ਕਹਿਣਾ ਅੱਜ ਵੀਡੀਓ ਕਿੰਨੇ ਬਣਾਈ ਏ।
ਇੱਧਰ ਬਣਾ ਦਿੰਦੇ ਆ
ਵਿਚਾਲੇ ਬੈਠੋ ਭਾਬੀ ਤੁਸੀਂ।
ਹਾਂ ਮੈਂ ਵਿਚਾਲੇ ਹੁੰਨੀ ਹਾਂ, ਚੱਲ ਠੀਕ ਹੈ ਹੁਣ ਠੀਕ ਹੈ। ਅੱਜ ਨਾ ਡਿਊਟੀ ਜਿਹੜੀ ਹੈ ਨਾ ਆਪਣੀ ਵੀਡੀਓ ਦੀ ਅਵਤਾਰ ਦੀ ਲਾਈ ਹੋਈ ਹੈ, ਅੱਜ ਅਵਤਾਰ ਨੇ ਵਲੌਗ ਬਣਾਉਣਾ।
ਨਾ, ਜਿਹੜਾ ਉਹ ਥੱਲੇ ਏਸੀ ਲੱਗਿਆ ਉਹਨੂੰ ਉੱਪਰ ਕਰ ਲਾ ਆਪਣੇ ਪਾਸੇ।
ਨਹੀਂ ਨਹੀਂ ਸਹੀ ਹੈ, ਹਾਂ ਆ ਰਹੀ ਹਵਾ ਬਸ, ਓਕੇ।
ਸਹੀ ਹੈ, ਚਲੋ।
ਅੱਜ ਕੁਲਿੰਦਰ ਗੱਡੀ ਇੰਨੀ ਗੰਦੀ ਕਿਉਂ ਕੀਤੀ?
In six hundred meters, turn right.
ਗੰਦੀ ਗੱਡੀ ਹੋ ਗਈ, ਜਦੋਂ ਦੇ ਅੰਮ੍ਰਿਤਸਰ ਗਏ ਉਦੋਂ ਤੋਂ ਬਾਅਦ ਸਾਫ਼ ਹੀ ਨਹੀਂ ਕੀਤੀ ਗੱਡੀ।
ਹਾਂ ਬਸ
ਟਾਈਮ ਨਾਲ ਤਾਂ ਗਰਮੀ ਜ਼ਿਆਦਾ ਹੁੰਦੀ ਹੈ ਤੇ ਐਂ ਜੀ ਕਰਦਾ ਚਲੋ ਛੱਡ ਸ਼ਾਮ ਨੂੰ ਕਰਾਂਗੇ।
ਹਾਂ ਉਹੀ ਹੈ ਨਾ, ਕੰਮ
ਸ਼ਾਮ ਨੂੰ ਐਂ ਹੁੰਦਾ ਵੀ ਯਾਰ ਹਜੇ ਉਹ ਕੰਮ ਕਰਨ ਵਾਲੇ ਪਏ ਨੇ।
ਨਾਲੇ ਸਾਰਾ ਕੁਝ ਆਪਣੇ ਸਮਾਨ ਹੈਗਾ ਬਲਵਿੰਦਰ ਨੇ ਜਿਹੜਾ ਲਿਆਂਦਾ।
ਹੂੰ,
ਆਪਾਂ ਕਾਰ ਵਾਸ਼ ਹੀ ਖੋਲ ਲਈਏ ਉੱਥੇ,
ਆਹੋ,
ਮੈਨੂੰ ਲੱਗਦਾ ਵੀ ਖੋਲ੍ਹਣਾ ਹੀ ਪੈਣਾ ਆਪਾਂ ਨੂੰ।
ਹੋਰ ਵਿਹਲਿਆਂ ਨਾਲੋਂ ਮਾੜਾ ਤਾਂ ਨਹੀਂ ਕੁਲਿੰਦਰ।
ਆਪਣੀ ਗੱਡੀ ਤਾਂ ਧੋਤੀ ਨਹੀਂ ਜਾਂਦੀ।
ਲੋਕਾਂ ਦੀਆਂ ਤਾਂ ਧੋ ਦਾਂਗੇ ਪੈਸੇ ਦੇ ਚੱਕਰ 'ਚ, ਆਪਣੀ ਨਹੀਂ ਧੋਣੀ ਹੈਗੀ। ਆਪਣੀ ਤਾਂ ਬੰਦਾ ਘੋਲ ਕਰ ਸਕਦਾ, ਚੱਲ ਕੋਈ ਗੱਲ ਨਹੀਂ ਬਾਅਦ 'ਚ ਧੋਵਾਂਗੇ। ਸਿੱਧਾ ਕਿ ਸਿਰ ਸਿਰ ਖਾਲੀ ਹੈ ਹਨਾ,
Turn right.
ਆ ਦੇਖ ਹੁਣ ਭੈਣ ਕਹਿੰਦੀ ਇੱਧਰ ਜਾਓ ਤੁਸੀਂ।
ਇੱਧਰ ਹੀ ਜਾਣਾ ਆਪਾਂ।
ਹੁਣ ਸਮਝ ਆ ਗਈ ਵੀ ਇਹ ਰੋਡ ਇਹ।
ਇਹ ਬੰਦੇ ਧੱਕੜ ਨੇ ਇਹ, ਜਿੱਥੇ ਮਰਜੀ।
ਨਹੀਂ ਨਹੀਂ ਉਹਨੂੰ ਸਮਝ ਆ ਗਈ ਕਿ ਇਹ ਟੋਲ ਪਲਾਜ਼ਾ ਬਚਾਣਗੇ, ਮੈਂ ਇਹਨਾਂ ਨੂੰ ਸਹੀ ਲੈ ਕੇ ਚੱਲਾਂ।
ਹਾਂ,
ਆਹ ਤਾਂ ਸੀਟ ਬੈਲਟ ਨਹੀਂ ਲਾਈ ਤੁਸੀਂ ਨੇ,
Continue for two kilometers.
ਹਾਂ
ਤਾਂ ਹੀ ਰੌਲਾ ਪਾਈ ਜਾਂਦੀ ਹੈ।
ਲਓ ਵੀ ਸੀਟ ਬੈਲਟ ਲਾਉਂਦੇ ਆ।
ਲਾਓ ਤੁਸੀਂ ਸੀਟ ਬੈਲਟ। ਇਹਨੇ ਹਜੇ ਤੁਹਾਨੂੰ ਨਹੀਂ ਕਿਹਾ ਉਤਾਰ ਕੇ ਸੀਟ ਬੈਲਟ ਲਾਓ, ਇਹ ਵੀ ਬੋਲਣਾ ਚਾਹੀਦਾ ਸੀ ਉਹਨੂੰ ਹਨਾ।
ਹੂੰ,
ਹੂੰ
ਸੀਟ ਬੈਲਟ ਲਾ ਕੇ ਬੈਠੋ ਭਾਈ, ਐਵੇਂ ਨਹੀਂ ਬੈਠਣਾ ਹੈਗਾ।
ਇੱਕ ਨਵੀਂ ਗ- ਉਹ ਜਿਹੜੀ ਉਹ ਮਹਿੰਦਰਾ ਦੀ ਗੱਡੀ ਆਈ ਹੈ ਨਵੀਂ ਇੱਕ, ਪਤਾ ਨਹੀਂ ਥ੍ਰੀ ਐਕਸ ਓ ਏਦਾਂ ਕੋਈ ਗੱਡੀ ਨਵੀਂ ਗੱਡੀ ਉਹਨਾਂ ਨੇ।
ਐਕਸ ਵੀ। ਹਾਂ ਹਾਂ ਹਾਂ,
ਉਹ 'ਚ ਕੱਲ੍ਹ ਇੱਕ ਫੰਕਸ਼ਨ ਦਿਖਾ ਰਿਹਾ ਸੀਗਾ, ਕਹਿੰਦਾ ਵੀ ਜੇ ਤੁਸੀਂ ਨੇ ਸੀਟ ਬੈਲਟ ਨਹੀਂ ਲਾਈ ਨਾ, ਗੱਡੀ ਦੀ ਆਟੋਮੈਟਿਕ ਬ੍ਰੇਕਾਂ ਪਿਛਲੀਆਂ ਲੱਗੀ ਰਹਿਣਗੀਆਂ।
ਹੂੰ ਅੱਛਾ ਵਧੀਆ ਯਾਰ।
ਹਾਂ, ਜੇ ਅਸੀਂ ਤੁਸੀਂ ਸੀਟ ਬੈਲਟ ਖੋਲ ਦੋਗੇ ਤਾਂ ਸੈਂਸਰ ਮਤਲਬ ਐਕਟੀਵੇਟ ਹੋ ਜਾਊਗਾ, ਮਤਲਬ ਖੁੱਲ ਜਾਊਗਾ ਤੁਹਾਡਾ, ਫਿਰ ਤੁਸੀਂ ਗੱਡੀ ਚਲਾ ਸਕਦੇ ਹੋ।
ਹਾਂ
ਉਸ ਤੋਂ ਬਾਅਦ
ਇਹ ਠੀਕ ਹੈ, ਸਗੋਂ ਵਧੀਆ ਗੱਲ ਹੈ, ਸੇਫਟੀ ਹੈ ਹਨਾ।
ਸੀਟ ਬੈਲਟ ਲੱਗੀ ਹੋਈ ਹੈ, ਗੱਡੀ ਚੱਲਣ ਨਹੀਂ ਦੇਣੀ ਉਹਨੇ।
ਹੂੰ ਵਧੀਆ, ਉਹੀ ਕਢਾ ਲੈਨੇ ਆਪਾਂ ਫਿਰ। ਹੂੰ ਉਹੀ ਕਢਾ ਲੈਨੇ ਆ।
ਹੂੰ ਸੈਕਿੰਡ ਹੈਂਡ ਨਾਲ ਲੈਣ ਵਾਲੀ ਗੱਡੀ ਤੇ ਅਮ, ਗੱਲਾਂ ਕਰੋ ਤੁਸੀਂ, ਜਿਹੜੀ ਸੈਕਿੰਡ ਹੈਂਡ ਗੱਡੀ ਲੈਣੀ ਹੈ ਤੁਸੀਂ ਗੱਲਾਂ ਕਰਦੇ ਹੋ।
ਲੈ ਫੰਕਸ਼ਨ ਕਿਉਂ ਫੰਕਸ਼ਨ।
ਉਹਦਾ ਇੱਕ ਫੰਕਸ਼ਨ ਹੈ ਇੱਕ, ਜਦੋਂ ਗੱਡੀ ਪੁਰਾਣੀ ਹੋ ਜਾਂਦੀ ਨਾ, ਉਹ ਫੰਕਸ਼ਨ ਸਾਰੇ ਇੱਥੇ ਲੋਕਲ ਜਿਹੜੇ ਮਕੈਨਿਕ ਨੇ ਨਾ, ਉਹ ਬੰਦ ਕਰ ਦਿੰਦੇ ਨੇ। ਇਹਨੂੰ ਡਾਇਰੈਕਟ ਕਰਦਾ ਜੀ ਇਹਨੂੰ।
ਅੱਛਾ ਬਸ ਫਿਰ ਉਸ ਡਾਇਰੈਕਟ ਹੀ ਹੋ ਜਾਂਦੀ ਹੈ, ਡਾਇਰੈਕਟ ਹੀ ਹੋ ਜਾਂਦੀ ਹੈ। ਇੱਧਰ ਆਪਣੀ ਭੂਆ ਦਾ ਘਰ ਵੀ ਆਊਗਾ ਨਾ।
ਲੰਘ ਗਿਆ ਭੂਆ ਦਾ ਘਰ।
ਆ ਸਾਹਮਣੇ ਆ।
ਉਹ ਉਹ ਗਲੀ ਲੰਘ ਗਈ ਪਿੱਛੇ। ਹਾਂ ਹੈ
ਭੂਆ ਸਾਡੀ ਇੰਨੀ ਮਤਲਬ ਉਹ ਸਾਡਾ ਕਰਦੀ ਹੈ ਨਾ, ਕਹਿੰਦੇ ਵੀ ਤੁਸੀਂ ਆਉਂਦੇ ਨਹੀਂ ਸਾਡੇ ਬਾਹਰ ਮੂਹਰੋਂ ਲੰਘ ਜਾਂਦੇ ਹੋ।
ਹਾਂ ਹਾਂ
ਪਰ ਕੀ ਕਰੀਏ, ਸਾਡੇ ਕੋਲ ਟਾਈਮ ਹੀ ਘੱਟ ਹੁੰਦਾ ਹੈ।
ਭੱਜੇ ਜਾਈਦਾ ਬਸ ਕਾਹਲੀ ਚ ਹੀ ਬਸ।
ਹੋਰ ਤਾਂ ਹੀ ਭੂਆ ਕਹਿੰਦੀ ਵੀ ਤੁਹਾਡੇ ਕੋਲ ਘੱਟ ਆਉਂਦੀ ਹੈ।
ਅੱਛਾ
ਉਹ ਆਪ ਉਹ ਆਪ ਵੀ ਭੂਆ ਜਦੋਂ ਸਾਡੇ ਕਰੀਓ ਲੰਘਦੀ ਹੈ ਨਾ,
ਹਾਂ
ਹਾਂ ਹਾਂ, ਉਹਨੂੰ ਵੀ ਕਾਹਲੀ ਹੁੰਦੀ ਆਪਣੇ ਵਾਂਗੂ।
ਉਹ ਵਿਚਾਰੀ ਉਹ ਵੀ ਨਹੀਂ ਆਪ ਆਉਂਦੀ।
ਭੂਆ ਜੀ ਸੁਣ ਲਓ, ਆਹ ਦੇਖ ਲਓ ਤੁਹਾਨੂੰ ਮਿਹਣੇ ਮਾਰਨ ਡਏ ਜੇ ਹੁਣ ਦੋਨੇ ਜਾਣੇ। ਕਹਿੰਦੇ ਸਾਡੀ ਭੂਆ ਵੀ ਵਿਚਾਰੀ ਕਾਹਲੀ ਚ ਲੰਘ ਜਾਂਦੀ, ਆਉਂਦੀ ਨਹੀਂ ਤੇ ਤਾਂ ਹੀ।
ਸੰਗਰੂਰ ਵਾਲੀ ਭੂਆ ਗੋਲੋ।
ਹਾਂ ਭੂਆ ਵਲੋਗਾਂ 'ਚ ਹੈਗੀ ਕਿਸੇ 'ਚ ਆਪਣੇ 'ਚ ਕਿ ਨਹੀਂ ਹੈਗੀ? ਹੈਗੀ।
ਉਹ ਵਲੌਗ ਦੇਖਦੀ ਨਹੀਂ ਆਪਣੇ।
ਨਹੀਂ ਨਹੀਂ, ਉਹ ਵਲੋਗ 'ਚ ਹੈਗੀ ਭੂਆ, ਜਦੋਂ ਅਹ, ਰੱਜੋ ਗਈ ਕੈਨੇਡਾ।
ਤਾਂ ਤਾਂ ਆਪਾਂ ਬੋਲ ਰਹੇ ਹਾਂ, ਜੇ ਦੇਖਦੀ ਨਹੀਂ ਹੈਗੀ ਵੀ ਉਹਨੂੰ ਪਤਾ ਨਹੀਂ ਲੱਗੇ।
ਪਤਾ ਨਾ ਲੱਗੇ। ਆਹ ਰੋਡ ਖਰਾਬ ਹੈ ਸਾਰਾ।
ਥੋੜਾ ਹੀ ਹੈ।
ਹੂੰ ਹੈ ਕੀ
ਦਸ ਵਜੇ ਪਹੁੰਚਾਂਗੇ।
ਪੰਜਾਬ ਦੀ ਸੜਕਾਂ ਜਦੋਂ ਬਣ ਜਾਂਦੀਆਂ ਨੇ, ਉਸ ਤੋਂ ਬਾਅਦ ਇਹ ਤੋੜਨ ਤੇ ਲੱਗਦੇ ਨੇ ਫਿਰ ਇਹ ਵੀ।
ਫਿਰ ਪੈਪ ਚੇਤੇ ਚੇਤੇ ਆ ਜਾਂਦੇ ਇਹਨਾਂ ਨੂੰ ਕਿ ਆਹ ਫਲਾਣੀ ਪੈਪ ਪਾਣੀ ਆ, ਫਲਾਣੀ ਤਾਰ ਪਾਣੀ ਆ।
ਹਾਂ,
ਉਹ ਯਾਰ ਆਹ ਤਾਂ ਰਹਿ ਗਿਆ ਸੀਗਾ।
ਸਹੀ ਗੱਲ।
ਹੋਰ ਮੁੜ ਕੇ ਤੋੜ ਤੋੜ ਸੜਕਾਂ ਨਾਸ ਮਾਰੀ ਜਾਂਦੇ ਨੇ। ਕਿ ਤੁਸੀਂ ਪਹਿਲਾਂ ਹੀ ਇਹਨੂੰ ਸਕੀਮ ਨਾਲ ਬਣਾਓ, ਸਕੀਮ ਨਾ ਕੇ ਬਣਾਓ ਨਾ ਪਹਿਲਾਂ ਹੀ।
ਇਹ ਫਿਤਰਤ ਹੈ ਆਪਣੇ ਇੰਡੀਆ ਵਾਲਿਆਂ ਦੀ।
ਆਹ ਰੋਡ ਕਦੋਂ ਦਾ ਐਵੇਂ ਬਣਨ ਡਿਆ, ਕਦੋਂ ਦਾ ਹੀ ਐਂ ਪਿਆ ਟੁੱਟਿਆ ਫੁੱਟਿਆ।
In three hundred meters, at the roundabout, take the first exit onto Nankiana Sahib Road, Sangrur, Nabha Road.
ਲਓ, ਅੱਛਾ, ਨਾਨਕਿਆਣਾ ਸਾਹਿਬ ਵੱਲੋਂ ਜਾਣਾ, ਠੀਕ ਹੈ।
ਹਾਂ, ਮੰਨ ਗਈ ਭਾਈ ਇਹ, ਕਹਿੰਦੀ ਵੀ ਇੱਥੇ ਜਾਓ ਤੁਸੀਂ।
ਹਾਂ, ਮੰਨ ਗਈ, ਆ ਗਈ ਲੈਣ ਤੇ ਆ ਗਈ ਇਹ।
ਹੂੰ। ਬੰਦੇ ਢੀਠ ਨੇ ਵੀ ਇੱਧਰ ਦੇ ਨਹੀਂ ਜਾਣਗੇ, ਇਹ ਇੱਧਰ ਦੀ ਜਾਣਗੇ, ਇੱਧਰ ਦੀ ਦਿਖਾਓ ਇਹਨਾਂ ਨੂੰ।
ਸਹੀ ਗੱਲ ਹੈ। ਫਤਿਹ ਨੂੰ ਕੁਲਿੰਦਰ ਲਿਆਂਦਾ ਨਾਲ, ਰੌਣਕ ਲਾਣੀ ਉਹਨੇ ਪੂਰੀ।
ਫਤਿਹ ਸੁੱਤਾ ਪਿਆ, ਉਹਨੇ ਬੋਰ ਹੋ ਜਾਣਾ ਸੀ ਗੱਡੀ 'ਚ, ਸੌ ਜਾਂਦਾ ਉਹ ਗੱਡੀ 'ਚ।
ਹਾਂ, ਆਪਾਂ ਉਧਰ ਜਾ। ਹੂੰ ਆਹ ਗੱਡੀ ਦੇਖਾ, ਸਾਡੇ ਵਾਂਗੂ ਵਿਚਾਰਾ ਐਂ ਲੈ ਆਇਆ ਧੋਣ ਵਾਲੀ, ਦੇਖ ਕੀ ਹਾਲ ਹੋਇਆ ਈ। ਪਛਾਣ ਆ ਜਾਣੀ।
ਕਾਲੇ ਕਿਸੇ ਪਿੱਛੇ।
ਚਲੋ ਚਲੋ। ਤੇ ਕੁਲਵਿੰਦਰ ਅੱਜ ਸਾਨੂੰ ਲੈ ਕੇ ਆ ਰਿਹਾ ਜਿੱਧਰ ਪ੍ਰੋਗਰਾਮ ਲਾਣਾ ਹੈ। ਕੁਲਵਿੰਦਰ ਕਹਿੰਦਾ ਮੈਂ ਇੱਧਰ ਆਇਆ ਹੋਇਆ ਵਾਂ, ਮੈਂ ਜਾਣਦਾ, ਪਰ ਪਿੰਡ ਬਹੁਤ ਸੋਹਣਾ ਹੈ।
ਹਾਂ, ਪਿੰਡ ਦਾ ਨਾਮ ਮੈਂ ਭੁੱਲ ਗਿਆ, ਪਿੰਡ ਦਾ ਨਾਮ ਭੁੱਲ ਗਿਆ ਮੈਂ, ਪਤਾ ਨਹੀਂ ਕੀ ਹੈ।
ਕਿਹੜਾ ਪਿੰਡ ਹੈ? ਚਲੋ ਦੱਸ ਦਿਓ ਕਮੈਂਟ ਦੇ ਵਿੱਚ ਜੇ ਕਿਸੇ ਨੂੰ ਪਤਾ ਹੋਇਆ।
ਇਹ ਸਰ ਇਹ ਪਿੰਡ ਦਾ ਨਾਂ ਕਿਤੇ ਲਿਖਿਆ ਵੀ ਨਹੀਂ ਆ ਰਿਹਾ। ਇਹ ਆਪਣਾ ਹੈਗਾ ਆ ਆਪਣਾ ਭਾਦਸੋਂ ਤੋਂ ਸਰਹੰਦ ਦੇ ਰੋਡ ਦੇ ਵਿਚਾਲੇ ਆ ਪਿੰਡ ਇਹ।
ਹਾਂ, ਸਿੱਧਾ ਆਇਆ ਸੀ।
ਹਾਂ,
ਮੈਨੂੰ ਪਿੰਡ ਬੜਾ ਸੋਹਣਾ ਲੱਗਿਆ, ਸਾਫ ਸੁਥਰਾ।
ਆਹ ਲਿਖਿਆ ਹੋਇਆ ਪਿੰਡ, ਉਹ ਲਿਖਿਆ ਤਾਂ ਤਰਖੇੜੀ ਪਿੰਡ ਆ।
ਕਿੱਥੇ? ਤਰਖੇੜੀ। ਓ ਤਰਖੇੜੀ ਪਿੰਡ ਦੀ ਜਾ ਰਹੇ ਆ ਆਪਾਂ।
ਤਰਖੇੜੀ।
ਹਾਂ, ਤਰਖੇੜੀ ਪਿੰਡ।
ਬਹੁਤ ਸੋਹਣਾ ਪਿੰਡ ਆ। ਲੈ ਇੱਧਰ ਫੰਕਸ਼ਨ ਆ, ਚਾਹ ਪਾਣੀ ਪੀ ਚੱਲੀਏ।
ਕਿੱਥੇ ਉਰੇ?
ਹੋਰ ਵਿਆਹ ਏ,
ਇਹ ਤਾਂ ਇਹ ਤਾਂ ਕੋਈ ਵਿਆਹ ਸ਼ਾਦੀ ਵਾਲਾ ਫੰਕਸ਼ਨ ਲੱਗਦਾ।
ਹਜੇ ਲੱਗਿਆ ਨਹੀਂ ਗਾ ਜਦੋਂ।
ਅਜੇ ਕੰਮ ਸ਼ੁਰੂ ਕਰ ਰਹੇ ਨੇ। ਦੱਸ ਦੋ ਮਾੜਾ ਜਿਹਾ।
ਲਓ ਜੀ, ਆਪਾਂ ਪਹੁੰਚ ਗਏ ਹੁਣ ਸਰਹੰਦ। ਸਰਹੰਦ ਤੋਂ ਆਪਾਂ ਮੁੜਾਂਗੇ ਚੁੰਨੀ ਲਾਂਡਰਾ ਹੁੰਦੇ ਹੋਏ ਮੌਹਾਲੀ।
Slight left onto Sirhind Bypass.
ਅੱਜ ਸ਼ੱਕਰ ਲਿਆਵਾਂਗੇ ਚੰਗਾ, ਅੱਜ ਸ਼ੱਕਰ ਲਿਆਵਾਂਗੇ, ਉਧਰ ਲਿਆਂਦੀ ਨਹੀਂ।
ਹਾਂ
ਸ਼ੱਕਰ ਵਾਲਾ ਪਾਣੀ ਪੀਆ ਕਰਾਂਗੇ ਗਰਮੀ ਚ ਵਧੀਆ ਹੁੰਦਾ। ਉੱਧਰ ਚੁੰਨੀ ਕੋਲ ਨਾ ਵਧੀਆ ਮਿਲਦੀ ਸ਼ੱਕਰ। ਆ ਆ ਗਏ, ਉਤਾਰ ਆ।
ਹਾਂ, ਆਲੂ ਆੜੂ
ਖੱਟੇ ਹੁੰਦੇ ਨੇ ਖੱਟੇ। ਉੱਥੇ ਸਰਹੰਦ ਮੋੜ ਤੇ ਬੜੇ ਲੱਗੇ।
ਚਾਹ ਪੀਵਾਂ ਪੰਜਾਬੀ ਢਾਬੇ ਕੀ ਲਿਖਿਆ, ਪੰਜਾਬੀ ਰਸੋਈ, ਹੂੰ ਉਹ ਸਾਹਮਣੇ ਲਿਖਿਆ।
ਕਿੱਥੇ ਹੀ? ਹਾਂ ਚੱਲ ਠੀਕ ਹੈ, ਅੱਛਾ ਹਮ ਕੌਫੀ ਪੀਏਂਗੇ।
ਚੌਦਾਂ ਕਿਲੋਮੀਟਰ ਤੇ ਆ ਕਹਿੰਦੇ।
ਚਾਹ ਪੀ ਕੇ ਦੇਖੋ ਤੁਸੀਂ ਗੁੜ ਵਾਲੀ ਉਹਨਾਂ ਦੀ, ਪਹਿਲਾਂ ਪੀਤੀ ਤਾਂ ਹੈਗੀ ਆਪਾਂ ਇੱਕ ਵਾਰੀ, ਸਵਾਦ ਹੁੰਦੀ ਆ।
ਆਹੋ, ਮੈਨੂੰ ਪਤਾ ਸੀ, ਉਧਰ ਆਏ ਹਾਂ, ਤੈਨੂੰ ਯਾਦ ਕਰਦੇ ਉਧਰ ਦੀ ਆਏ ਹਾਂ ਅਸੀਂ।
ਹੂੰ,
ਮੈਂ ਕਿਹਾ ਕੁਲਵਿੰਦਰ ਅਵਤਾਰ ਇੱਥੇ ਚਾਹ ਪੀਤੀ ਸੀ,
ਬਲਵਿੰਦਰ ਵੀ ਸੀ ਸੱਚ।
ਬਲਵਿੰਦਰ ਵੀ ਸੀ। ਹਾਂ,
ਹਾਂ, ਸਾਰਿਆਂ ਨੇ ਸੀ।
ਉਹ ਉਹੀ ਮੁੜੀ ਜਾਂਦੇ ਆ।
ਇਹ ਕੁਲਵਿੰਦਰ ਦੀ ਫੇਵਰੇਟ ਆ ਇਹ ਪੰਜਾਬੀ ਰਸੋਈ, ਹਨਾ?
ਹਾਂ, ਇੱਥੇ ਜਦੋਂ ਵੀ ਮੈਂ ਪੀਣੀ ਪੀਣੀ ਹੈ।
ਜਦੋਂ ਵੀ ਕੁਲਵਿੰਦਰ ਇੱਧਰੋਂ ਦੀ ਲੰਘਦਾ, ਚਾਹ ਪੀ ਕੇ ਜਾਂਦਾ। ਚਲੋ ਚਲੋ, ਆ ਜਾਓ, ਤੁਹਾਨੂੰ ਚਾਹ ਪਿਆਉਂਦੇ ਆ। ਮੈਂ ਕੌਫੀ ਪੀਣੀ ਹੈ। ਰੋਟੀ ਪਾਣੀ ਵੀ ਹੈਗਾ ਜੇ, ਰੋਟੀ ਪਾਣੀ ਵੀ ਹੈਗਾ।
ਹਾਂ, ਢਾਬੇ ਤੇ ਆਏ, ਰੋਟੀ ਪਾਣੀ ਤਾਂ ਹੋਊਗਾ ਹੀ।
ਰੋਟੀ ਪਾਣੀ ਤਾਂ ਰੱਜੇ ਹੋਏ ਆਪਾਂ ਰੋਟੀ ਖਾ ਕੇ।
ਹਾਂ, ਰੋਟੀ ਤੇ ਰੱਜੇ ਆ, ਹਨਾ? ਲਓ ਭਾਈ, ਵੋਟਾਂ ਵਾਲੇ ਕਹਿੰਦੇ ਪੰਜਾਬ ਪਹਿਲਾਂ ਕਿਵੇਂ ਸੀ? ਅੰਦਰ ਸੀ ਨਾ ਪਹਿਲਾਂ।
ਆਦਾ ਅੰਦਰ ਹੀ ਗਿਆ।
ਸ਼ਾਪਿੰਗ ਸੈਂਟਰ ਵੀ ਬਣਿਆ, ਸ਼ਾਪਿੰਗ ਵੀ ਕਰ ਸਕਦੇ ਤੁਸੀਂ।
ਇਹਨਾਂ ਨੇ ਉਹਦੇ ਮੂੰਹ ਬਣਾ ਲਿਆ ਮੰਨਤ ਨੂੰ, ਮੰਨਤ ਨੂੰ ਕਹਿੰਦੇ।
ਹੈਂ? ਹਾਂ, ਉਹਦੇ ਵਾਂਗੂ ਬਣਾ ਲਿਆ। ਹੂੰ, ਪਹਿਲਾਂ ਛੋਟਾ ਸੀ ਨਾ। ਨਹੀਂ ਚੱਲ ਰਹੇ ਨੇ, ਸੋਹਣਾ ਬਣ ਗਿਆ ਰੈਸਟੋਰੈਂਟ।
ਤੇ
ਅਵਤਾਰ ਨੇ ਕਵਰ ਮੰਗਾਇਆ ਫੋਨ ਦਾ, ਦਿਖਾਇਓ। ਲਓ ਜੀ, ਇੱਧਰ ਮੇਰੀ ਆ ਗਈ ਕਾਫੀ, ਕੁਲਵਿੰਦਰ ਤੇ ਅਵਤਾਰ ਦੀ ਚਾਹ। ਚਾਹ ਤੋਂ ਬਾਅਦ ਖਾਣੀ ਹੈ ਸੌਂਫ ਤੇ ਗੁੜ। ਅਵਤਾਰ ਨੇ ਤੇ ਲੈ ਲੈਣਾ।
ਵੈਸੇ ਤਾਂ ਮੈਂ ਲੈਣੀ ਨਹੀਂ ਸੀਗੀ, ਪਰ ਸੌਂਫ ਦਾ ਜਿਹੜਾ ਰੰਗ ਹੈ ਨਾ, ਇਹ ਦੇਖ ਕੇ ਮੈਨੂੰ ਲੱਗਦਾ ਵੀ ਗੁੜ ਹੈ ਇਹ।
ਇਹਦੇ ਉੱਪਰ ਗੁੜ ਹੀ ਚੜਾਇਆ ਹੋਇਆ। ਹਾਂ, ਇੰਨਾ ਹੈ
ਚਾਹ ਵੀ ਹਜ਼ਮ ਕਰਨੀ ਹੈ।
ਅਵਤਾਰ ਨੇ ਤਾਂ ਹੱਥ ਹੀ ਭਰ ਲਿਆ।
ਲੈਣੇ ਨਮਕੀਨ ਵਗੈਰਾ, ਪੌਪਕੌਰਨ ਵਗੈਰਾ ਆ ਲੈਣੇ ਨੇ ਕੁਛ?
ਵਾਰਸ ਹੈ। ਆ ਆ ਲੈ ਲੈ ਲੇਸ, ਉਹ ਬਿੰਗੋ ਲੈ ਲੈ ਕੁਲਵਿੰਦਰ, ਬਿੰਗੋ ਬਿੰਗੋ ਦਾ ਪੈਕਟ ਲੈ ਆ, ਬਾਕੀ ਤੂੰ ਜੋ ਖਾਣਾ ਉਹ ਲੈ ਆ। ਬਿੰਗੋ ਹੈਗਾ, ਬਿੰਗੋ ਬਿੰਗੋ ਮੈਡਮ।
ਮੈਡਮ
ਇਹ ਨਹੀਂ, ਰੈੱਡ ਵਾਲਾ ਲੈਣਾ। ਆ ਸੀ, ਆ ਸੀ।
ਹੋਰ ਅਵਤਾਰ ਨੂੰ ਪੁੱਛ ਲੈਂਦੇ।
ਅਵਤਾਰ ਨੇ ਤਾਂ ਖਾਈ। ਇਹ ਅਚਾਰ ਅਚਾਰ ਵਾਲਾ ਤਾਂ ਨਹੀਂ ਦੇਖੀ?
ਅਚਾਰ ਵਾਲੀ ਹੈ।
ਅਚਾਰ ਵਾਲਾ ਉਹ ਦੂਜਾ ਹੋਈ ਅਚਾਰ ਵਾਲਾ, ਬਸ ਠੀਕ ਹੈ।
ਹੋਰ ਵੀ ਨੇ। ਆ ਦੂਜਾ ਅੰਬ ਵਾਲਾ।
ਮੈਂਗੋ ਵਾਲਾ ਇਹ ਲੈ ਲੈ। ਆਹ ਤਾਂ ਖਾਧਾ ਅੱਗੇ, ਉਹ ਨਵਾਂ ਖਾਂਦੇ ਆ।
ਮੈਂ ਤਾਂ ਨਹੀਂ ਚਾਹੀਦਾ।
ਬਸ ਸਹੀ ਹੈ। ਇੱਕ ਆਹ ਲੈ ਲੈਨੇ ਇੱਕ, ਕਿਤੇ ਇਹ ਸਵਾਦ ਨਾ ਹੋਵੇ, ਹਨਾ?
ਲੈ ਲਓ, ਲੈ ਲਓ।
ਦੋ
ਕੁਰਕੁਰੇ ਲੈਣੇ ਨੇ?
ਨਾ ਕੁਰਕੁਰੇ ਨਾ ਕਰ।
ਹੋਰ ਕੀ ਲਈਏ? ਇੱਕ ਆ ਲੈ ਲਈਏ ਡੋਰੀਟੋਸ।
ਤੁਸੀਂ ਦੇਖੋ, ਤੁਸੀਂ ਕੀ ਖਾਣਾ। ਉਹ ਬੜਾ ਮਿਰਚਾਂ ਹੁੰਦੀਆਂ ਚ,
ਕੁਛ ਨਹੀਂ ਹੁੰਦਾ। ਚਲੋ ਮੈਂ ਲੈਣਾ।
ਧੂੰਆਂ ਨਿਕਲ ਜਾਣਾ। ਡੋਰੀਟੋਸ ਇੱਥੋਂ ਤਾਂ ਨਹੀਂ ਲੈਣੀ ਕੋਈ ਕੈਂਡੀ ਕੁੰਡੀ?
ਕਿੱਧਰ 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 ਕਿੱਧਰ? ਅਸੀਂ ਆ ਸੀ, ਅਸੀਂ ਬਿੰਗੋ ਲੈ ਕੇ ਆਏ, ਬਿੰਗੋ ਮੈਡ ਐਂਗਲ। ਮੈਂ ਖਾ ਲਾਂਗੇ।
ਮੈਡ ਐਂਗਲ ਬਿੰਗੋ ਹੈ।
ਹਾਂ, ਨਾ ਇੱਕ ਉਹ ਲਿਆਂਦੇ ਡੋਰੀਟੋਸ।
ਅਵਤਾਰ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ।
ਹਾਂ, ਅਵਤਾਰ ਨੂੰ ਕਮੀ ਨਾ ਆਏ ਕਿਸੇ ਚੀਜ਼ ਦੀ, ਹਨਾ। ਬਾਹਰ ਵੀ ਬੜਾ ਘੈਂਟ ਆ ਮੌਸਮ ਅੱਜ।
ਬੜਾ ਸੋਹਣਾ ਬਣ ਗਿਆ ਉਹ, ਇਸ ਪਹਿਲਾਂ ਤਾਂ ਛੋਟਾ ਜਿਹਾ ਹੁੰਦਾ ਸੀ।
ਹੂੰ, ਘੈਂਟ ਬਣ ਗਿਆ। ਕੁਲਵਿੰਦਰ ਦੀ ਫੇਵਰੇਟ ਚਾਹ ਹੈ ਇੱਥੇ।
ਹਾਂ, ਗੁੜ ਵਾਲੀ ਚਾਹ।
ਹਾਂ, ਬਹੁਤ ਵਧੀਆ।
ਮੈਂ ਇੱਕ ਵਾਰੀ ਪੀਣ ਆਇਆ ਸੀਗਾ, ਬਸ ਉਸ ਤੋਂ ਬਾਅਦ ਮੈਂ ਫੈਨ ਹੋ ਗਿਆ ਇੱਧਰ ਦਾ, ਪੰਜਾਬੀ ਰਸੋਈ ਦਾ।
ਹਾਂ, ਫਿਰ ਜਦੋਂ ਕੁਲਵਿੰਦਰ ਆਉਂਦਾ ਤੇ ਜ਼ਰੂਰ ਪੀਂਦਾ। ਅਵਤਾਰ, ਤੁਹਾਨੂੰ ਕਿਵੇਂ ਲੱਗੀ ਚਾਹ? ਤੁਸੀਂ ਬੋਲੇ ਨਹੀਂ ਕੁਛ।
As regular.
ਹਾਂ ਲੈ ਕੁਲਵਿੰਦਰ ਰੈਗੂਲਰ, ਇਹ ਤਾਂ ਗੱਲ ਗਲਤ ਹੋ ਗਈ ਹੈ।
ਜਿਹੜਾ ਵੀ ਕੋਈ ਸਾਈਡ ਆਉਂਦਾ ਨਾ ਲਾਂਡਰਾ ਚੁੰਨੀ ਵਾਲੀ ਸਾਈਡ, ਤਾਂ ਇੱਥੇ ਪੰਜਾਬੀ ਰਸੋਈ ਹੈ ਤੇ ਚਾਹ ਜ਼ਰੂਰ ਪੀ ਕੇ ਜਾਏ, ਬਹੁਤ ਸਵਾਦ ਹੁੰਦੀ ਹੈ।
ਹਾਂ, ਬਿਲਕੁਲ ਮੇਨ ਰੋਡ ਦੇ ਉੱਪਰ ਹੀ ਹੈ। ਹੁਣ ਚੱਲਿਆ ਸੀ ਵਾਪਸ। ਇੱਧਰ ਆਪਾਂ ਖਾਣ ਪੀਣ ਦਾ ਸਮਾਨ ਲੈ ਲਿਆ ਆਪਣਾ। ਅਵਤਾਰ ਨੇ ਤਾਂ ਖਾਣੇ ਨਹੀਂ ਕੁਲਵਿੰਦਰ, ਤੇਜ਼ਾਬ ਬਣਦਾ ਅਵਤਾਰ ਨੂੰ ਤਾਂ।
ਅੱਛਾ, ਚਲੋ ਫਿਰ ਤਾਰੂ ਨਾ ਦੇ, ਦੇਖੀ ਜਾਊ ਤਾਰ।
ਹੂੰ ਹਾਂ, ਬਸ ਆਪਾਂ ਖਾਂਦੇ ਆ ਬਹਿ ਕੇ, ਠੀਕ ਹੈ।
ਅਵਤਾਰ ਦੇਖ ਦੇਖ ਕੇ ਢਿੱਡ ਭਰ ਲੂਗਾ।
ਓ ਵਾਹਿਗੁਰੂ ਵਾਹਿਗੁਰੂ।
ਸਫਾਈ ਬਹੁਤ ਆ, ਹੋਰ ਗੱਲਾਂ ਦੀ ਗੱਲਾਂ।
ਪੰਜਾਬੀ ਰਸੋਈ ਸਪੈਸ਼ਲ ਰੋਜ਼ ਟੀ ਵੀ ਮਿਲਦੀ ਆ, ਆਪਾਂ ਤਾਂ ਉਹ ਪੀਤੀ ਨਹੀਂ, ਆਪਾਂ ਰੈਗੂਲਰ
ਚਲੋ ਆਉਂਦੇ
ਓਹੋ, ਚਲੋ ਆਉਂਦੇ
ਚਾਹ ਪੀ ਲਈ,
ਆਉਂਦੇ ਪੀ ਲਾਂਗੇ।
ਹੋਏ ਪੀ ਲਾਂਗੇ, ਆਉਂਦੇ ਹੋਏ ਪੀ ਲਾਂਗੇ।
ਰੈਗੂਲਰ ਗੁੜ ਵਾਲੀ ਚਾਹ ਪੀਤੀ ਹੈ।
ਪਰ ਮੈਂ ਸਫਾਈ
ਰੋਜ਼ ਦੀ ਚਾਹ ਨਾ ਫਲੇਵਰ ਫਲੇਵ ਫਲੇਵਰ ਹੀ ਹੁੰਦਾ ਇਕੱਲਾ ਉਹਨਾਂ 'ਚ।
ਨਹੀਂ ਖੈਰ ਚਾਹ ਤਾਂ ਖੈਰ ਵਧੀਆ ਸੀਗੀ, ਐ ਨਹੀਂ ਹੈਗਾ।
ਹੂੰ
ਹੂੰ
ਹੋਰ
ਸਫਾਈ ਬਹੁਤ ਹੈ। ਮੈਂ ਇੱਕ ਗੱਲ ਵੇਖੀ, ਵਾਸ਼ਰੂਮ ਬਹੁਤ ਸਾਫ਼ ਨੇ ਤੇ ਸਾਰੇ ਮਤਲਬ ਪੂਰਾ ਸਫਾਈ ਦਾ ਧਿਆਨ ਰੱਖਿਆ ਜਾਂਦਾ।
ਕੋਈ ਮਸ਼ਹੂਰੀ ਨਹੀਂ, ਬਸ ਜਸਟ।
ਮਸ਼ਹੂਰੀ ਨਹੀਂ ਸਾਨੂੰ ਕਿ ਮਸ਼ਹੂਰੀ ਕਰਨ ਨੂੰ ਥੋੜੀ ਗਿਆ ਇਹਨਾਂ ਨੇ, ਸਾਨੂੰ ਵਧੀਆ ਲੱਗਾ ਸੀ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਇਹ ਗੱਲ ਕਿ ਜਦੋਂ ਤੁਸੀਂ ਆਓ ਤੇ ਇੱਕ ਵਾਰੀ ਟਰਾਈ ਕਰਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗੀ, ਹਨਾ ਅਵਤਾਰ?
ਹਾਂ
ਮੈਂ ਹਨਾ ਅਵਤਾਰ ਪਤਾ ਕਿਉਂ ਕਹਿੰਦੀ ਹੁੰਦੀ ਆ, ਮੈਂ ਕਹਿੰਦੀ ਮੈਂ ਕੁਝ ਗਲਤ ਨਾ ਕਹਦਾ, ਫਿਰ ਅਵਤਾਰ ਮੈਨੂੰ ਕਹਿ ਦੂਗਾ ਕਿ ਨਹੀਂ ਗਲਤ ਹੈ, ਹਨਾ ਨਹੀਂ ਕਹਿਣਾ।
ਮਤਲਬ ਮੇਰੀ ਮਤਲਬ ਹਨਾ ਕਹਿ ਕੇ ਨਾ ਤੂੰ ਮਤਲਬ ਸਾਰੀ ਗੱਲ ਮੇਰੇ ਤੇ ਸਿੱਟ ਦਿੰਦੀ ਹੈ।
ਹਾਂ ਹਾਂ, ਕਿ ਜੇ ਅਵਤਾਰ ਨੇ ਕਹਿਤਾ ਸਹੀ ਤੇ ਫਿਰ ਮੈਂ ਕਹਿਣਾ ਤੁਸੀਂ ਮੈਨੂੰ ਕਿਹਾ ਸੀ।
ਕਾਫੀ ਢਾਬੇ ਬਣ ਗਏ ਯਾਰ ਉਰੇ ਦੇਖੋ।
ਹੂੰ, ਇਹ ਵਿਰਸਾ ਢਾਬਾ ਅੱਗੇ ਬਹੁਤ ਵੱਡਾ ਹੈ, ਉਹ ਵੀ ਬਹੁਤ ਵੱਡਾ ਆਪਾਂ।
ਹੂੰ ਬਸ ਉਹੀ ਨਾ ਭੇਡ ਚਾਲ ਹੈ, ਇੱਕ ਨੂੰ ਦੇਖ ਕੇ ਦੂਜਾ, ਦੂਜਾ ਨੂੰ ਦੇਖ ਕੇ ਤੀਜਾ, ਨਾਲ ਨਾਲ ਪਾਈ ਜਾਣਗੇ।
ਹਾਂ, ਬਸ ਨਾਲ ਹੀ ਥੋੜੇ ਥੋੜੇ ਦੂਰ ਦੂਰ ਹੋਣੇ ਚਾਹੀਦੇ ਨੇ, ਹਨਾ।
ਆ ਦੇਖ ਇਹਨਾਂ ਨੇ ਖੋਲਿਆ,
ਆਹ ਦੇ ਇਹ ਵੀ ਬੜਾ ਮਸ਼ਹੂਰ ਆ, ਬੜੀ ਦੁਨੀਆ ਉਰੇ ਵੀ ਖੜਦੀ ਹੈ।
ਇਹ ਨਾ ਜ਼ਿਆਦਾ ਗੱਡੀਆਂ ਖੜੀਆਂ ਨੇ।
ਚਲੋ ਨੈਕਸਟ ਟਾਈਮ ਇਹਨੂੰ ਵੀ ਟਰਾਈ ਕਰਾਂਗੇ।